ਨਡਾਲਾ ਚੌਕ ਵਿੱਚ ਸਬਜ਼ੀ ਵੇਚਣ ਵਾਲੇ ਦੋ ਵਿਅਕਤੀਆਂ ਦੀ ਆਪਸ ਵਿੱਚ ਤਕਰਾਰ ਹੋ ਗਈ ਜਿਸ ਤੋਂ ਬਾਅਦ ਇਸ ਮਾਮਲੇ ਨੂੰ ਪ੍ਰਵਾਸੀ ਮਜ਼ਦੂਰਾਂ ਵਾਲਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪ੍ਰਵਾਸੀ ਮਜ਼ਦੂਰਾਂ ਨੇ ਉਸ ਵਿਅਕਤੀ ਨਾਲ ਧੱਕਾ ਮੁੱਗੀ ਕੀਤੀ ਅਤੇ ਉਸ ਦੀ ਦਾੜੀ ਕੱਟੀ ਗਈ ਇਸ ਸਾਰੇ ਮਾਮਲੇ ਵਿੱਚ ਅਸਲ ਸੱਚਾਈ ਕੀ ਹੈ ਫਿਲਹਾਲ ਉਹ ਅਜੇ ਜਾਂਚ ਦਾ ਪਿਛਾ ਹੈ ਇਸ ਸੰਬੰਧੀ ਰੇੜੇ ਤੇ ਸਬਜ਼ੀ ਵੇਚਣ ਵਾਲੇ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਆਪਣੇ بیٹے ਅਨਮੋਲ ਪ੍ਰੀਤ ਨਾਲ ਆਪਣਾ ਰੇੜਾ ਲੈ ਕੇ ਦੂਜੀ ਤੇ ਰੰਗੀਲੇ ਦੀ ਦੁਕਾਨ ਅੱਗੇ ਉਹ ਲੰਘ ਰਿਹਾ ਸੀ ਜਿੱਥੇ ਕਿ ਸਕੂਟਰੀ ਖੜੀ ਸੀ ਤੇ ਜਦ ਸਤਨਾਮ ਸਿੰਘ ਉਸ ਸਕੂਟਰੀ ਨੂੰ ਸਾਈਡ ਕਰਨ ਲੱਗਾ ਤਾਂ ਦੂਜੀ ਤੇ ਦਾ ਦੁਕਾਨਦਾਰ ਉਸਦੇ بیٹے ਦੇ ਗਲੇ ਨੂੰ ਪੈ ਗਿਆ ਅਤੇ ਉਸਦੇ بیٹے ਦੇ ਉਸਨੇ ਕੱਪੜੇ ਪਾੜ ਦਿੱਤੇ ਸਤਨਾਮ ਸਿੰਘ ਨੇ ਦੱਸਿਆ ਕਿ ਜਦੋਂ ਉਹ ਅੱਗੇ ਹੋ ਕੇ ਆਪਣੇ بیٹے ਨੂੰ ਛਡਵਾਉਣ ਲੱਗਾ ਤਾਂ ਦੂਜੀ ਤੇ ਇੱਦੇ ਦੁਕਾਨਦਾਰ ਨੇ ਉਸਦੀ ਹੀ ਦੁਕਾਨ ਤੇ ਕੰਮ ਕਰਨ ਵਾਲੇ ਪਰਵਾਸੀ ਮਜ਼ਦੂਰਾਂ ਨੂੰ ਬੁਲਾ ਲਿਆ ਜਿਸ ਤੋਂ ਬਾਅਦ ਉਹ ਪਰਵਾਸੀ ਮਜ਼ਦੂਰ ਆਏ ਅਤੇ ਸਤਨਾਮ ਸਿੰਘ ਦੇ ਗੱਲ ਨੂੰ ਪੈ ਗਏ ਅਤੇ ਸਤਨਾਮ ਸਿੰਘ ਦੀ ਦਾੜੀ ਪੱਟੀ ਮੈਂ ਘੋੜੇ ਨਿਗਾਹ ਰਿਆਂ ਹੀ ਲਾਗਾਉਂਦੀ ਤੇ ਆਪਣਾ ਸਬਜ਼ੀ ਫਰੋੜ ਵੇਚਣ ਜਾਂਦੇ ਆਂ ਜਦੋਂ ਮੈਂ ਇੱਥੇ ਕਿ ਲਗਾ ਆਉਣ ਅਗਲੇ ਬੰਨੇ ਖੜੇ ਆ ਤੇ ਮੈਂ ਆਪਣੋਟਰੀ ਇੱਥੇ ਖੜੀ ਰਾਤ ਦੇ ਵਿੱਚ ਉਹ ਪਰੇ ਕਰਨ ਲਗਾ ਫਾਰੇ ਕਰਦਿਆਂਦਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛਾ ਇਤੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚ ਉਹ ਮਰੋੜ ਕੇ ਨਾਲ ਹੀ ਇਹਨਾਂ ਸਿਰੇ ਸਾਬ ਖੋ ਲਿਆ ਸਿਰੇ ਸਾਬ ਖੋ ਕੇ ਨਾਲ ਬਨਾਣ ਪਾੜ ਦੀ ਬਨਾਣ ਵੀ ਇਹਨਾਂ ਦੇ ਕੋਲ ਆ ਤੇ ਮੈਂ ਉਹਨੂੰ ਝਰੋਣ ਲੱਗਾ ਆਪਣੇ ਬੱਚਿਆਂ ਦਾ ਮੇਰੇ ਡਾੜੀ ਨੂੰ ਹੱਥ ਪਾ ਲਿਆ ਨਾ ਲਾਲ ਹੀ ਮੇਰਾ ਦਾੜਾ ਖਿੱਚਦਾ ਤੇ ਮੈਂ ਇੱਥੇ ਰੋਲਾ ਰੋਲਾ ਪਾਇਆ ਇੱਥੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਤਮਾਸ਼ਾ ਵੇਂਦੇ ਰੋ ਲਾਗੇ ਕੋਈ ਨਹੀਂ ਆਇਆ ਫਾਰੇ ਪੰਜਾਬੀ ਜਿਹੜੇ ਤਮਾਸ਼ਾ ਵੇਖਣ ਨਹੀਂ ਲਾਗੇ ਚੰਗੇ ਦਾੜਿਆਂ ਵਾਲੇ ਵਿੱਚ ਸਰਦਾਰ ਸਰਫਾ ਪਿਆ ਹੈ ਨ ਪਿਆਰ ਆ ਇਹਨਾਂ ਦੀ ਅੱਜ ਮੇਲਾ ਮਰੀਆਂ ਪਿਆ ਨਾ ਬੇਹਣੀਓ ਪਿਆਰ ਕਰਦੇ ਆ ਕਰਾਇਆ ਮੰਗਦੇ ਆ ਬਾਹ ਕਰਾਇਆ ਕਰਾਏ ਪਿਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾ ਤੇ ਇਹਦਾ ਮਤਲਬ ਇਹ ਆ ਵੀ ਹਾੜਾ ਫੇਰ ਤੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ ਪੰਜਾਬ ਦੇ ਦਾਜ ਨੂੰ ਹੱਥਾਂ ਰੰਗੀਲੇ ਆ ਪਿਆ ਨਾਲ ਦੋ ਭਈਏ ਭਾਜੀ ਪਿਛੇ ਦੇ ਹਾਂਜੀ ਹਾਂਜੀ ਭਈਏ ਕਿੱਥੇ ਨੇ ਭਈਏ ਨਾਲ ਹੀ ਆ ਵੀ ਵਜ ਗਿਆ ਨਾਲ ਹੀ ਭਈਏ ਲੈ ਗਿਆ ਦੋਵੇਂ ਮਾਹੌਲ ਗਰਮ ਹੁੰਦਾ ਦੇਖ ਕੇ ਡੀਐਸਪੀ ਪੁਲਾਤ ਕਰਨੈਲ ਸਿੰਘ थाना ਮੁਖੀ ਸੁਭਾਨ ਕੋ ਬਿਕਮਜੀਤ ਸਿੰਘ ਮੌਕੇ ਤੇ ਪਹੁੰਚੇ ਉਹਨਾਂ ਦੋਹਾਂ ਧਿਰਾਂ ਦੀ ਗੱਲਬਾਤ ਸੁਣੀ ਡੀਐਸਪੀ ਪੁਲਾਤ ਕਰਨੈਲ ਸਿੰਘ ਨੇ ਦੱਸਿਆ ਕਿ ਸਬਜ਼ੀ ਵੇਚਣ ਵਾਲੇ ਦੋਵੇਂ ਹੀ ਪੰਜਾਬੀ ਹਨ ਅੱਗੇ ਇਹਨਾਂ ਦਾ ਪਹਿਲਾਂ ਵੀ ਸਬਜ਼ੀ ਵੇਚਣ ਨੂੰ ਲੈ ਕੇ ਕਾਫੀ ਵਾਰ ਟਕਰਾਅ ਹੋ ਚੁੱਕੀ ਹੈ ਅੱਜ ਇਹਨਾਂ ਵੱਲੋਂ ਇਸ ਝਗੜੇ ਨੂੰ ਪ੍ਰਵਾਸੀ ਮਜ਼ਦੂਰਾਂ ਵਾਲੇ ਮੁੱਦੇ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਜੋ ਕਿ ਅਜੀਹਾਂ ਨਹੀਂ ਹੈ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਸਰਕੂਲੇਟ ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲ ਪ੍ਰੀਤ ਸਿੰਘ ਹੈਗਾ ਬਿਲਪੁਰ ਨੜਲੇ ਦਾ ਤੇ ਉਹਨਾਂ ਲੜਾਈ ਝਗੜਾ ਕੀਤਾ ਜਦਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲ ਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨੜਾਲਾ ਬਿਲਪੁਰ ਦਾ ਰਹਿਣ ਵਾਲਾ ਤੇ ਦੂਸਰੇ ਪਾਸੇ ਰੰਗੀਲਾ ਸਾਨੂੰ ਸਤਪਾਲਾ ਉਹ ਵੀ ਨੜਾ ਜਰਿਆਂ ਵਾਲਾ ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇੜੀ ਲਗਾਉਂਦੇ ਹੈਗੇ ਆ ਸਬਜੀ ਔਰ ਫਰੂਟ ਦੀ ਇਹ ਦੋਨੋਂ ਦਾ ਕਾਰੋਬਾਰ ਇੱਕੋ ਜਿਹਾ ਅੱਗੇ ਵੀ ਕਾਫੀ ਵਾਰ ਇਹ ਆਪਸ ਚ ਰੇੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ ਤੇ ਜਦੋਂ ਇਹ ਝਗੜ ਪਏ ਆਪ ਤੇ ਹੱਥੋ ਪਾਈ ਹੋਣ ਲੱਗ ਪਏ ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕਾਮੇ ਕਰਦੇ ਉਹਨਾਂ ਨੇ ਵਿਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ ਉਰਿਸਤ ਲੋਵਾਂ ਦੀ ਕੋਈ ਗੱਲ ਨਹੀਂ ਹੋਈ ਬਟ ਜਿਹੜਾ ਅਨਮੋਲ ਪ੍ਰੀਤ ਰੇ ਕਿਉਂਕਿ ਅੱਜਕੱਲ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਗਰੋਸ ਹੈਗਾ ਜੀ ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਜਿਆਦਾ ਛੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਇਹ ਝਗੜਾ ਅਨਮੋਲ ਪ੍ਰੀਤ ਜਿਹੜਾ ਨਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਾਲੇ ਦਾ ਰਹਿਣ ਵਾਲਾ ਇਹਨਾਂ ਦੋਨਾਂ ਵਿਚਕਾਰ ਹੈਗਾ ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ ਇਹ ਦੋਨਾਂ ਦਾ ਆਪਸੀ ਝਗੜਾ ਹੈ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ ਦੋਨਾਂ ਤਰ੍ਹਾਂ ਨਹੀਂ ਲੈ ਕੇ ਤੇ ਜੋ ਵੀ ਇਹਨਾਂ ਦਾ ਫੈਕਟਸ ਆਂਦੇ ਆ ਫੈਕਟਸ ਦੇ ਮਤਲਬ ਹੋ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ